ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਤਿਹਨਾਮਾ ਪਾਤਸ਼ਾਹੀ 10ਵੀਂ। ਬਨਾਮੇ ਖੁਦਾਵੰਦ ਤੇਗ ਓ ਤਬਰ, ਖੁਦਾਵੰਦ ਤੀਰ ਓ ਸਨਾਨ ਓ ਸਪਰ, ਖੁਦਾਵੰਦ ਮਰਦਾਨ ਜੰਗ ਆਜ਼ਮਾ, ਖੁਦਾਵੰਦ ਅਸਪਾਨ ਪਾ ਦਰ ਹਵਾ। ਹਮਾ ਕੋ ਤੁਰਾ ਪਾਦਸ਼ਾਹੀ ਬਦਾਦ, ਬਮਾ ਦੌਲਤੇ ਦੀਨ ਪਨਾਹੀ ਬਦਾਦ। ਤੁਰਾ ਤਰਕ ਤਾਜ਼ੀ ਬਮਕਰ ਓ ਰਿਆ, ਮਰਾ ਚਾਰਾ ਸਾਜ਼ੀ ਬਸਿਦਕ ਓ ਸਫਾ। ਨਜ਼ੇਬਦ ਤੁਰਾ ਨਾਮ ਔਰੰਗਜ਼ੇਬ, ਜ਼ ਔਰੰਗਜ਼ੇਬਾਂ ਨਿਯਾਬਦ ਫਰੇਬ। ਕਿ ਤਸਬੀਹਤ ਅਜ਼ ਸ਼ੁਜਾਅ ਓ ਰਿਸ਼ਤਾ ਬੇਸ਼, ਕਜ਼ਾਂ ਦਾਨਸਾਜ਼ੀ ਵਜ਼ਾਂ ਦਾਮ ਖੇਸ਼। ਤੂ ਖਾਕੇ ਪਿਦਰ ਰਾ ਬਕਿਰਦਾਰ ਜ਼ਿਸ਼ਤ, ਬਖੂਨੇ ਬਰਾਦਰ ਬਦਾਦੀ ਸਰਿਸ਼ਤ। ਵਜ਼ਾਂ ਖਾਨਾਏ ਖਾਮ ਕਰਦੀ ਬਿਨਾ, ਬਰਾਏ ਦਰੇ ਦੌਲਤੇ ਖੇਸ਼ ਰਾ। ਮਨ ਅਕਨੂਂ ਬਅਫਜ਼ਾਲ ਪੁਰਸ਼ੇ ਅਕਾਲ, ਕੁਨਮ ਜ਼ ਆਬੇ ਆਹਨ ਚੁਨਾਂ ਬੁਰਸ਼ ਗਾਲ। ਕਿ ਹਰਗਿਜ਼ ਅਜ਼ਾਂ ਚਾਰ ਦੀਵਾਰ ਸ਼ੂਮ, ਨਿਸ਼ਾਨੀ ਨਮਾਨਦ ਬਰ ਈਂ ਪਾਕ ਬੂਮ। ਜ਼ ਕੋਹ ਦੱਕਨ ਤਸ਼ਨਾ ਕਾਮ ਆਮਦੀ, ਜ਼ ਮੈਵਾੜ ਹਮ ਤਲਖ ਜ਼ਾਮ ਆਮਦੀ। ਬਰ ਈਂ ਸੂੰ ਚੂੰ ਅਕਨੂਂ ਨਿਗਾਹਤ ਰਵਦ, ਕਿ ਆਂ ਤਲਖੀ ਓ ਤਿਸ਼ਨਗੀਅਤ ਰਵਦ। ਚੁਨਾਂ ਆਤਿਸ਼ੇ ਜ਼ੇਰ ਨਾਲਤ ਨਿਹਮ, ਜ਼ ਪੰਜਾ ਬੇ ਆਬਤ ਨਖੁਰਦਨ ਦਹਮ। ਚੇ ਸ਼ੁਦ ਗਰ ਸ਼ੁਗਾਲੇ ਬਮਕਰ ਓ ਰਿਆ, ਹਮੀ ਕੁਸ਼ਤ ਦੋ ਬੱਚਾਏ ਸ਼ੇਰ ਰਾ। ਚੂੰ ਸ਼ੇਰੇ ਜ਼ਿਆਂ ਜ਼ਿੰਦਾ ਮਾਨਦ ਹਮੀ, ਜ਼ ਤੂ ਇੰਤਕਾਮੇ ਸਤਾਨਦ ਹਮੀ। ਨ ਦੀਗਰ ਗਰਾਇਮ ਬਨਾਮੇ ਖੁਦਾਤ, ਕਿ ਦੀਦਮ ਖੁਦਾ ਓ ਕਲਾਮੇ ਖੁਦਾਤ। ਬਸੌਗੰਦ ਤੂ ਇਤਬਾਰੇ ਨਮਾਨਦ, ਮਰਾ ਜੁਜ਼ ਬਸ਼ਮਸ਼ੀਰ ਕਾਰੇ ਨਮਾਨਦ। ਤੂ ਈਂ ਗੁਰਗੇ ਬਾਰਾਂ ਕਸ਼ੀਦਾ ਅਗਰ, ਨਹਮ ਨੀਜ਼ ਸ਼ੇਰੇ ਜ਼ ਦਾਮੇ ਬਦਰ। ਅਗਰ ਬਾਜ਼ ਗੁਫਤ ਓ ਸ਼ਨੀਦਤ ਬਮਾਸਤ, ਨੁਮਾਇਮ ਤੁਰਾ ਜ਼ਾਦਾਏ ਪਾਕ ਓ ਰਾਸਤ। ਬਮੈਦਾਂ ਦੋ ਲਸ਼ਕਰ ਸਫਾਰਾਂ ਸ਼ਵੰਦ, ਜ਼ ਦੂਰੀ ਬਹਮ ਆਸ਼ਕਾਰਾਂ ਸ਼ਵੰਦ। ਮਿਆਨੇ ਦੋ ਮਾਨਦ ਦੋ ਫਰਸੰਗ ਰਾਹ, ਚੂੰ ਆਰਾਸਤਾ ਗਰਦਦ ਈਂ ਰਜ਼ਮਗਾਹ। ਅਜ਼ਾਂ ਪਸ ਦਰ ਆਂ ਅਰਸਾਏ ਕਾਰਜ਼ਾਰ, ਮਨ ਆਇਮ ਬਨਜ਼ਦੇ ਤੂ ਬਾਦ ਓ ਸਵਾਰ। ਤੂ ਅਜ਼ ਨਾਜ਼ ਓ ਨਿਅਮਤ ਸਮਰ ਖੁਰਦਾਈ, ਜ਼ ਜੰਗੀ ਜਵਾਨਾਂ ਨ ਬਰ ਖੁਰਦਾਈ। ਬਮੈਦਾਂ ਬਿਆਖੂਦ ਬਤੋਗ ਓ ਤਬਰ, ਮੁਕਨ ਖਲਕੇ ਖੱਲਾਕ ਜ਼ੇਰ ਓ ਜ਼ਬਰ।